किसी ने लिखा है सफर कम हो चाहे लेकिन यादगार होना चाहिए सफर न, कम हो सफर छोटा हो तो यादगार होना चाहिए रंग चाहे हो लेकिन वफादार मैच 2020, मारते होती तो होना छिटे मार दिन अब पहला मारे रात नींद नहीं होनी ਜਾਹਿ ਮੁੱਖ ਮੰਤਰੀ ਸਾਹਿਬ ਜਿਨ੍ਹਾਂ ਨੇ ਪਪੂ ਕਰਾਸ਼ਰ ਨੂੰ ਗਿਫਟ ਦਿੱਤਾ ਪਰ ਕੋਈ ਬੇਟੂ ਨਹੀਂ ਤੇ ਚਾਹੇ ਮੇਰਾ ਭਰਾ ਬੰਦੂ ਵੀ ਮੇਰੇ ਭਰਾ ਅੱਜ ਦੇਸ਼ ਦੀ ਡੈਮੋਕ੍ਰੇਸੀ ਬਚਾਉਣ ਲਈ ਇਹ ਦੋ ਸਾਥ ਬਚਾ ਰਹੇ ਆਂ ਬਾਬਾ ਸਾਹਿਬ ਦੇ ਅਪੀਲ ਕਰਦੇ ਹਾਂ ਸੰਵਿਧਾਨ ਨੂੰ ਜਿਸ ਵਿਅਕਤੀ ਦਾ ਕੈਰੇਕਟਰ ਨਹੀਂ ਉਹ ਨੂੰ ਲੋਕ ووٹ ਨਹੀਂ ਪਾਉਂਦੇ डायरेक्टर मैं कोई वोट नहीं कह रहा मेरा एथिक्स नहीं केड औखे वे पार्टी छोड़ जावे तेरे पावे जिसने तवज्जो नहीं दीता मगरली दस साल पिटू जी रहे एक बार खूब सबाच तो रे आने दी इंडस्ट्री की लगी ਗੱਲ ਕਰ ਦੋデア ਨਹੀਂ ਚੁੱਕੀ ਇਸ ਨੇ ਲਿਖਿਆ ਸਫਰ ਕਮ ਹੋ ਜਾਏ ਲੇਕਿਨ ਯਾਦਗਾਰ ਹੋਣਾ ਚਾਹੀਦਾ ਸਫਰ ਏ ਕਮ ਹੋ ਸਫਰ ਛੋਟਾ ਹੋ ਤੋ ਯਾਦਗਾਰ ਹੋਣਾ ਚਾਹੀਏ ਰੰਗ ਇਸ ਚਾਹੀਏ ਸਾਬਲਾ ਹੋ ਲੇਕਿਨ ਵਫਾਦਾਰ ਹੋਣਾ ਚਾਹੀਦਾ ਗੱਲ ਵਫਾਦਾਰੀ ਦੀ ਹੈ ਗੱਲ ਵਫਾਦਾਰੀ ਤੇ ਗਿੜੀ ਸੋ ਮੈਨੂੰ ਲੱਗਦਾ ਕਿ ਮੈਂ ਇੱਕ ਅਜੰਡੇ ਦੇ ਨਾਲ ਇੱਥੇ ਆਇਆ ਹੈ ਇਹ ਆਈਪੀਐਲ ਮੈਚ ਦੀ ਤਰ੍ਹਾਂ ਆਇਆ ਹੈ ਇਹ ਜਿਹੜਾ ਇਹ ਚੁੜਾਵਾ ਇਟਸ ਲਾਈਕ ਆਈਪੀਐਲ ਮੈਚ 2020 ਕਿ ਕਿੰਨੇ ਛਿੱਕੇ ਮਾਰਦੇ ਹੋਤੀ ਦਿਨਾਂ ਚ ਅੱਜ ਪਹਿਲਾ ਮਾਰਿਆ ਹੈ ਰਾਤ ਨੂੰ ਨੀਂਦ ਨਹੀਂ ਆਉਣੀ ਚਾਹੇ ਮੁੱਖ ਮੰਤਰੀ ਸਾਹਿਬ ਹੈ ਜਿਨ੍ਹਾਂ ਨੇ ਪੱਪੀ ਪਰਾਸ਼ਰ ਨੂੰ ਗਿਫਟ ਚ ਦਿੱਤਾ ਪੱਪੂ ਜੀ ਨੂੰ ਬੇਟੂ ਜੀ ਨੂੰ ਤੇ ਚਾਹੇ ਮੇਰਾ ਭਰਾ ਬੇਟੂ ਦੋਵੇਂ ਮੇਰੇ ਭਰਾ ਹੈ ਏ 2020 ਮੈਂ ਕਿਉਂ ਕਿ ਆਈਪੀਐਲ ਆਈਪੀਐਲ ਆਈ મતલਬ ਹਿੰਦੁਸਤਾਨ ਇੰਡੀਆ ਮੈਂ ਇੰਡੀਆ ਦੀ ਗੱਲ ਗੱਲ ਕਿਉਂ ਕਰ ਰਹੇ ਹੈ आज देश की डेमोक्रेसी बचाओ हिंदुस्तान को बचाना है बाबा साहब ने अपील कर दी संविधान को बचाओ इस करके मैं आईपीएल क्या आई का मतलब है पी का मतलब राजनीति केड़ा मैं आज आईपीएल का नारा दे चलिए पर्सन करक्टर व्यक्ति का करक्टर की इस चुनाव तो में ये भी सिद्ध करना है ਜਿਸ ਵਿਅਕਤੀ ਦਾ ਕੈਰੇਕਟਰ ਨਹੀਂ ਹੈ ਉਹ ਨੂੰ ਲੋਕ ਵੋਟ ਨਹੀਂ ਪਾਉਣਗੇ ਕੈਰੇਕਟਰ ਮੈਂ ਕੋਈ ਹੋਰ ਨਹੀਂ ਕਹਿ ਰਿਹਾ ਜਿਹੜਾ ਐਥਿਕਸ ਨਹੀਂ ਜਿਹੜਾ ਔਖੇ ਵੇਲੇ ਪਾਰਟੀ ਨੂੰ ਛੱਡ ਜਾਵੇ ਜਿਹਨੂੰ ਸਭ ਕੁਝ ਦਿੱਤਾ ਹੋਵੇ ਧੋਖਾ ਦੇ ਦੇ ਇਹ ਨੇ ਉਹੀ ਐਨ ਐਂਡ ਮਤਲਬ ਲੁਧਿਆਣਾ ਲੁਧਿਆਣਾ ਰਾਜੇ ਵੜਿੰਦੇ ਦਿਲ 'ਚ ਰਾਜਾ ਵੜਿੰਗੇ ਚਾਹੁੰਦਾ ਹੈ ਕਿ ਲੁਧਿਆਣਾ ਮੈਂਚੈਸਟਰ ਦੀ ਤਰ੍ਹਾਂ ਦੇਸ਼ ਦੇ ਅੰਦਰ ਨਾਮ ਰੌਸ਼ਨ ਹੋਵੇ ਤੇ ਸਾਰੀ ਦੁਨੀਆ ਚ ਲੁਧਿਆਣੇ ਦੀ ਲੋਕ ਗੱਲਾ ਕਰਨ ਕੋਈ ਨੰਬਰ 1 ਇਥੋਂ ਦੀ ਇੰਡਸਟਰੀ ਦੀ ਗੱਲ ਹੋਵੇ ਅੱਜ ਇੰਡਸਟਰੀ ਜਮਲਪੁਰ ਜਾ ਰਹੀ ਹੈ ਅੱਜ ਇੰਡਸਟਰੀ ਲਖਨਊ ਜਾ ਰਹੀ ਹੈ ਹੁਕਮਰਾਨ ਸਰਕਾਰ ਨੇ ਇੰਡਸਟਰੀ ਦੇ ਬਾਰੇ ਕੁਝ ਨਹੀਂ ਸੋਚਿਆ ਜੰਮੂ ਜਾ ਰਹੀ ਹੈ ਇੰਡਸਟਰੀ ਲਿਸ ਵਿਚਾਰੇ ਤੰਗ ਪਰੇਸ਼ਾਨ ਨੇ ਇੱਕ ਵਿੰਡੋ ਸਿਸਟਮ ਨਹੀਂ ਹੈ ਹਉ ਟੂ ਬੀ ਇਨਸਪੈਕਟ ਕੀਤਾ ਜਾਏ ਛਿੱਕਾ ਮਾਰ ਰਹੇ ਇੰਡਸਟਰੀ ਵਾਲੇ ਲੁਧਿਆਣੇ ਦੀ ਇੰਡਸਟਰੀ ਵਾਲੇ ਉਹਨਾਂ ਨੂੰ ਐਸਾ ਸਾਨੂੰ ਕੋਈ ਵਾਤਾਵਰਣ ਬਣਾ ਕੇ ਦੇਣਾ ਪਏਗਾ ਤਾਂ ਜੋ ਇੰਡਸਟਰੀ ਪੰਜਾਬ ਚੋ ਸ਼ਿਫਟ ਨਾ ਹੋਵੇ ਅਗਰ ਇੰਡਸਟਰੀ ਸ਼ਿਫਟ ਹੋ ਜਾਏਗੀ ਫਿਰ ਮੈਂਚੈਸਟਰ ਨਹੀਂ ਰਹੇਗਾ ਲੁਧਿਆਣਾ ਇਹਦੇ ਬਾਰੇ ਕਿਸੇ ਨੇ ਤਵੱਜੋ ਨਹੀਂ ਦਿੱਤਾ ਮਗਰਲੀ 10 ਸਾਲ ਬਿੱਟੂ ਜੀ ਰਹੇ ਇੱਕ ਵਾਰ ਲੋਕ ਸਭਾ ਚ ਲੁਧਿਆਣੇ ਦੀ ਇੰਡਸਟਰੀ ਦੀ ਗੱਲ ਨਹੀਂ ਜੀ ਆਪ ਟੇਬਲ 'ਤੇ ਸੁੱਕਦੇ ਪਏ ਇੰਡਸਟਰੀ ਪਾਲਿਸੀ ਕੋਈ ਨਹੀਂ ਲੈ ਕੇ ਆਇਆ ਲੋਕ ਐਨਸੀ ਐਨਓਸੀ ਪਿੱਛੇ ਬੜੇ ਦੁਖੀ ਹੈ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ ਡਰ ਲੱਗ ਰਿਹਾ ਲੁਧਿਆਣਾ ਦੇ ਲੋਕਾਂ ਨੂੰ ਦੂਸਰਾ ਪੋਲਿਊਸ਼ਨ ਮੈਂ ਲੁਧਿਆਣਾ ਦੇ ਲੋਕਾਂ ਨੂੰ ਪੋਲਿਊਸ਼ਨ ਇੱਕ ਬਹੁਤ ਵੱਡੀ ਵੱਡੀ ਜਿਹੜੀ ਦਿੱਕਤ ਹੈ ਲੁਧਿਆਣਾ ਨਿਵਾਸੀਆਂ ਦੀ ੁੱਡਾ ਨਾਲਾ ਹੋਰ तमाम ਸਾਰੀਆਂ ਚੀਜ਼ਾਂ ਹੋਰ ਦੇ ਵੀ ਸਾਨੂੰ ਕੰਮ ਕਰਨਾ ਪਏਗਾ ਨਾ ਆ ਜਮਸਤਾਰ ਪੂਰਕ ਨਹੀਂ ਤੁਹਾ ਦੱਸ ਸਕਦਾ ਤੇਰੇ ਨਾਲ ਨਾਲ ਕਾਮੇ ਕਰਮਚਾਰੀ ਲੇਬਰ ਕਲਾਸ ਲੋਕ ਚਾਹੇ ਬਾਹਰੋਂ ਪ੍ਰਵਾਸੀ ਹੈ ਉਹ ਸਾਡੇ ਚਾਹੇ ਪੰਜਾਬੀ ਹੈ ਕਿਉਂਕਿ ਉਹਨਾਂ ਲੋਕਾਂ ਨੇ ਲੁਧਿਆਣੇ ਦੇ ਵਿਕਾਸ ਤੇ ਤਰੱਕੀ ਆਸੇ ਆਤਾ ਵੱਡਾ ਯੋਗਦਾਨ ਪਾਇਆ ਅਗਰ ਉਹ ਨਾ ਹੁੰਦੇ ਤਾਂ ਲੁਧਿਆਣੇ ਦੀ ਇੰਡਸਟਰੀ ਨਹੀਂ ਚੱਲਦੀ ਸੀ ਇੰਸਟੀਚੂਸ਼ਨ ਹੋਣੀ ਚਾਹੀਦੀ ਹੈ ਚੰਗਾ ਹੁੰਦਾ ਇਹ ਇੰਨੀ ਯਾਰੀ ਸੀ ਅਮੀਰ ਸ਼ਾਹ ਜੀ ਨਾਲ 10 ਸਾਲ ਆਂdੀਆਂ ਸੁਖ-ਸੂਤਾਂ ਮੇਰੇ ਘਰਾਂ ਦੇ ਲਈਆਂ ਘਰ ਲਈ ਸਿਕਿਉਰਿਟੀਆਂ ਲਈਆਂ ਚੱਗਾ ਹੁੰਦਾ ਕਿ ਲੁਧਿਆਣਾ ਵਾਸਤੇ ਇਹੇਮਸ ਲੈ ਕੇ ਆਉਂਦੇ ਤੇ ਲੋਕਾਂ ਨੂੰ ਕਹਿੰਦੇ ਮੈਂ ਇਹ ਇਸ ਕਰਕੇ ਅੱਜ ਬਾਕੀ ਛੱਡੀਆ ਮੈਨੂੰ ਇਹਮਸ ਲੈ ਆ ਕੇ ਦਿੱਤਾ ਪੀਜੀਆ ਯਾਦ ਕੀਤੀ ਹੈ ਮੈਂ ਇੰਡਸਟਰੀ ਪਾਲਿਸੀ ਲੁਧਿਆਣਾ ਵਾਸਤੇ ਲਿਖਾਇਆ ਮੈਨੂੰ ਸੁਧਿਆ ਕਦੇ ਪਪੂ ਜੀ ਮੇਰੇ ਪ੍ਰਾਂਤ ਤੁਹਾਡੇ 9 ਐਮ ਐਨ ਐ 9 ਐਮ ਐਨ ਐਮ ਐਨ ਐਂਡਿਕਾ 8 ਮਿੰਟ ਸੌਰੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ 8 ਐਮ ਐਨ ਦੇ ਵੀਕਾਰ ਗੁਜ਼ਾਰੀ ਵਿਧਾਨ ਸਭਾ ਦੇ ਵਿੱਚ ਮੈਨੂੰ ਦੱਸ ਦਿਓ ਮੈਂ ਕਿਸੇ ਵਿਅਕਤੀ ਵਿਸ਼ੇਸ਼ ਬਾਰੇ ਨਹੀਂ ਗੱਲ ਕਰਨਾ ਚਾਹੁੰਦਾ ਸੋ ਮਾਨ ਸਾਹਿਬ ਜਿਹੜਾ ਤੁਹਾਡਾ ਸੁਪਨਾ ਹੈ 013 ਦਾ 13 0 ਦਾ ਉਹ ਜਰੂਰ ਪੂਰਾ ਕਰੋਗੇ ਰੰਗ ਐਡਾ ਕੰਮ ਨਹੀਂ ਚੱਲਦਾ ਸੋ ਇਹ तमाम सारीਆਂ ਚੀਜ਼ਾਂ ਆ ਰਹੇ ਹਾਂ ਵਿਜ਼ਨ ਉਹ ਸੀ ਇੱਕ ਵਿਜ਼ਨ ਜਿਹੜਾ ਡਾਕੂਮੈਂਟ ਹੈ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਅਸੀਂ ਲੁਧਿਆਣਾ ਦੇ ਲੋਕਾਂ ਦੇ ਸਭ ਨੂੰ ਰੱਖਣ ਦੇ ਅੱਜ ਪਹਿਲੀ ਫੇਰੀ ਹੈ ਦੁਬਾਰਾ ਫੇਰ ਮੈਂ ਜਗਰਾਉਂ ਤੇ ਲੁਧਿਆਣਾ ਦੇ ਲੀਡਰ ਸਭਾ ਦਾ ਕਾਂਗਰਸ ਦੇ ਜਗਾਰੂ ਵਰਕਰਾਂ ਦਾ ਮੈਂ ਧੰਨਵਾਦੀ ਹਾਂ ਮੈਂ ਜਿਨੇਹਾ ਦੇਣਾ ਚੋਣ ਹੈ ਕਿ ਅੱਜ ਪਹਿਲੀ ਫੇਰੀ ਸੀ ਬੜੇ ਕਾ ਗਿਆ ਮੈਨੂੰ ਲੋਕ ਕਹਿੰਦੇ ਮੇਰਾ ਪਛੋਕੜ ਪੁੱਛ ਲੋ ਮੈਂ ਜਦੋਂ ਮੁਕਸਰ ਦਾ ਰਹਿਣ ਵਾਲਾ ਐ ਮੈਂ ਨਹੀਂ ਵੋਟ ਮੁਕਸਰ ਚ ਐ ਤੇ ਜਿਹਨੂੰ ਮੈਂ ਗਿੰਦੜ ਬਾ ਗਿਆ ਇਸੇ ਤਰ੍ਹਾਂ ਦਾ ਲੋਕਾਂ ਨੇ ਕਿਹਾ ਸੀ ਕਿ ਰਾਜਾ ਬਿੰਗਾ ਆ ਗਿਆ ਗਿੰਦੜ ਬਾ ਤੀਜੀ ਵਾਰੀ ਲਗਾਤਾ ਕਿਉਂਕਿ ਉਸੇ ਲੋਕਾਂ ਦੇ ਨਾਲ ਜੜਾਬ ਰੱਖੋ ਭਾਵੇਂ ਕਲਕੱਤੇ ਦੇ ਹੋ ਤੁਸੀਂ ਫਿਰ ਮੈਂ ਪੰਜਾਬ ਦਾ ਪ੍ਰਧਾਨ ਐ ਮੈਂ ਜੀ ਐਮਪੀ ਸਾਹਿਬ ਨਾਲੋਂ ਲੁਧਿਆਣੇ ਨੂੰ ਜਾਣ ਜਾਦਾ ਜਾਣਦਾ ਹੈ ਮੇਰਾ ਰਿਕਾਰਡ ਕਰ ਲਓ ਟੈਲੀਫੋਨ ਰਿਕਾਰਡ ਜਿੰਨੇ ਰਾਜੇ ਵੜਿੰਗ ਨੇ ਪੰਜ ਦਿਨਾਂ ਚ ਲੁਧਿਆਣੇ ਦੇ ਲੋਕਾਂ ਦੇ ਟੈਲੀਫੋਨ ਚੱਕੇ ਸਾਰੇ ਜੇ ਬਿੱਟੂ ਨੇ ਬਿੱਟੂ ਦਾ ਵੀ ਰਿਕਾਰਡ ਕਰ ਲਓ ਜੇ ਪੰਜ ਸਾਲਾਂ ਚ ਛੱਕੇ ਹੋਣ ਤਾਂ ਮੈਂ ਇਥੋਂ ਚੋਣ ਵੀ ਨਹੀਂ ਲੜਦਾ ਪੰਜਾਂ ਸਾਲਾਂ ਚ ਪੰਜ ਦਿਨਾਂ ਦਾ ਰਿਕਾਰਡ ਮੇਰਾ ਸਨੇਹਾ ਦੇ ਰਿਓ ਜੀ खास करके भगवान मान जी मुझे बिजू जी वो जिसके पांव में ताकत वो चल के रहता है वो जिसके पाओ में ताकत वो चल के रहता है जमाना ना के राय वो संभल के रहता है वो जिस रात में ताकत उजाला करने की दुनिया लाख हो जाए वो चल के रहता है वो चल के रहता है थैंक यू ਤਾਰੇ ਕੰਮੀਦਾਰ ਹੋ ਐਲਾਨ ਹੋ ਚੁੱਕਾ ਸਵਾਲ ਕੀਤਾ ਮਹਾਰਾਜ ਕਿ ਨਾਮ ਹੈ ਤੁਹਾਡਾ ਸੰਜੀਪ ਗੁਪਤਾ ਨੂੰ ਲੱਗਦਾ ਕਿਸੇ ਨਾ ਮੁਖਾਤਾ ਰਹੇਗਾ ਅੱਜ ਦੇ ਸ਼ੋਅ ਤੋਂ ਬਾਅਦ ਇਹਦਾ ਸਰ ਤੁਸੀਂ ਦੱਸਣਾ ਮੈਂ ਕੀ ਕਹਿ ਰਹੇ ਹਾਂ ਮੌਨੂ ਲੱਗ ਰਿਹਾ ਹੈ ਤੁਹਾਡੇ ਅੱਜ ਮਾਰੇ ਪਹਿਲੇ ਛੱਕੇ ਤੋਂ ਬਾਅਦ ਤੁਹਾਡੇ ਭਰਾ ਰੁਨੀਤ ਬਿੱਟੂ ਨੇ ਕਿਹਾ ਕਿ ਰਾਜਾ ਵੜੇ ਗੱਲੂਆ ਨੇ ਜ਼ਰੂਰ ਆ ਗਿਆ ਪਰ ਉਹਨਾਂ ਦਾ ਪਿਛੋਕਰ ਦੱਸਦਾ ਹੈ ਕਿ ਇੱਥੇ ਆ ਕੇ ਉਹਨਾਂ ਨੂੰ ਘਰ ਵੀ ਨਹੀਂ ਮਿਲਣਾ ਕਿਉਂਕਿ ਉਹ ਐਗਰੀਮੈਂਟ ਕਰਕੇ ਵੀ ਲੋਕਾਂ ਦੇ ਪੈਸੇ ਨਹੀਂ ਦਿੰਦੇ ਮੇਰਾ ਭਰਾ ਉਹ ਅਟੇਚੇ ਦਾਸਾਲਾਬ ਆ ਕਿਹਾ ਹੈ ਕਿ ਰਾਜਵੜੇ ਐਗਰੀਮੈਂਟ ਦੇ ਪਰਖ ਕੇ ਪੈਸੇ ਨੂੰ ਦੇਰੀ ਨਿਸ਼ਾਨੀ ਇਹ ਹੈ ਸੋ ਮੈਂ ਕਿਸੇ ਤੋਂ ਕੋਈ ਹੋ ਸਕਦਾ ਹੋਵੇ ਤੀਜੀ ਵਾਰੀ ਰਾਜਵੜੇ ਗਿੱਦੜ ਦੇ ਕੋ ਜਿੱਤ ਗਿਆ ਘਰ ਵੀ ਲਿਆ ਹੋਣਾ ਐਗਰੀਮੈਂਟ ਵੀ ਕਿਸੇ ਨੇ ਜਿੱਤਾ ਹੋਣਾ ਇਹ ਲੋਕਾਂ ਨੇ ਮੋਰ ਰਹੀ ਜਦੋਂ ਸਾਰਾ ਪੰਜਾਬ ਹਰ ਗਿਆ ਇਹ ਰਾਜਵੜੇ ਜਿੱਤਿਆ ਕੋਈ ਨਾ ਕੋਈ ਤਾਂ ਰਾਜਵੜੇ ਵਿੱਚ ਖਾਸੀਅਤ ਹੋਊਗੀ ਮਿੱਤਰਾਂ ਕਦੇ ਕਹਿੰਦਾ ਯਾਰ ਕੁਰਸੀਆਂ ਰਾਜਾ छुट्टੀਆਂ ਘੱਟਣਾ ਹੈ ਰਾਜਾ ਪੈਸੇ ਲੈਣਾ ਆਇਆ ਇਹਦਾ ਮਤਲਬ 10 ਸਾਲਾਂ ਦਾ ਕੋਈ ਛੁੱਟੀਆਂ ਕੱਢੀ ਗਿਆ ਅਨੰਦਪੁਰ ਸਾਹਿਬ ਤੋਂ ਆ ਕੇ ਸੋ ਮੇਲ ਨੂੰ ਸੱਚੇ ਪਾਤਸ਼ਾਹ ਨੇ ਬੜੀ ਇਮਾਰਤ ਦਿੱਤਾ ਜਿੱਥੇ ਮੈਂ ਬਿੱਟੂ ਜੀ ਬਾਰੇ ਕਿਸੇ ਨੂੰ ਤੇ ਮੈਂ ਆਲਰੇਡੀ ਆਪਨੇ ਦਿਮਾਗ 'ਚ ਗੱਲ ਬਿਠਾਈ ਆਂ ਕਈ ਮਿੰਨ ਲੋਕ ਕਹਿੰਦੇ ਸੀ ਫਲਾਣਾ ਡਰ ਗਿਆ ਫਲਾ ਮੈਂ ਕਿਹਾ ਪੋਲੀਟਿਕਲ ਬੰਦਿਆਂ ਨੂੰ ਤੇ ਲੀਨ ਤੇ ਤਸੀਦ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ ਯਾਰ ਤੋਂ ਗਿਰ ਗਿਰ ਕੇ ਸਵਾਭ ਵੀ ਕਰਨੇ ਚਾਹੀਦੇ ਸੋ ਕੋਈ ਗੱਲ ਨਹੀਂ ਜਦੋਂ ਕਿਸੇ ਨਾਲ ਮੈਂ ਐਗਰੀਮੈਂਟ ਕਰਕੇ ਭਜੂਗਾ ਜਾਂ ਮੁੰਡਾ ਨਹੀਂ ਉਦੋਂ ਪੱਤਰਕਾਰ ਕਰਿਆ ਹੱਸੇ ਤੁਸੀਂ ਇੱਥੇ ਵੀ ਇਹ ਹੋ ਜਾ ਐਗਰੀਮੈਂਟ ਕਿਸੇ ਨਾਲ ਫੱਡੇ ਜਾ ਕੇ ਜੀ ਬਿਲਕੁਲ ਉਹਦਾ ਹੀ ਪਤਾ ਲੱਗ ਗਿਆ ਨੇ ਜੀ ਕਿ ਹੁਣੇ ਮੈਂ ਚੋਣਾਂ ਲੜਦਾ ਹਾਂ ਕੋਈ ਨਾ ਕੋਈ ਚਿੱਠੀ ਕੱਢੀ ਦਿਊਗਾ ਵੀ ਰਾਜੇ ਦਾ ਫਲਾਣੀ ਨਾਲ ਐਗਰੀਮੈਂਟ ਸੀ ਉਹਨੂੰ ਸਾਡਾ ਅੱਜ ਅੱਜ ਤੁਸੀਂ ਵੀ ਨਾਨੀ ਸਰ ਅੱਜ ਤੁਸੀਂ ਵੀ ਨਾਨੀ ਸਰ ਮੱਥਾ ਟੇਕਿਆ ਬਿੱਟੂ ਵੀ ਮੱਥਾ ਟੇਕ ਕੇ ਗਿਆ ਉੱਤੇ ਨਾਲ ਹੀ ਉਹਨਾਂ ਨੇ ਮਾ ਇੰਦਰਾ ਗਾਂਧੀ ਮਾਨਯੋਗ ਪ੍ਰਧਾਨ ਮੰਤਰੀ ਜਿਹੜੇ ਸਾਫਕਾ ਸੀਗੇ ਉਹਨਾਂ ਦੀ ਟੀ-ਸ਼ਰਟ ਤੇ ਫੋਟੋ ਲੱਗੀ ਹੋਈ ਪਾ ਕੇ ਮਾਂ ਤੁਝੇ ਸਲਾਮ ਦੇ ਨਾਰੇ ਲਾਉਂਦੇ ਆ ਮੈਂ ਮੈਂ ਕੁਝ ਨਹੀਂ ਕਹਦਾ ਮੇਰੇ ਨਿਓ ਰਵਿੰਦੀ ਸਿੰਘ ਬਿੱਟੂ ਚੜ੍ਹਦੀ ਕਲਾ ਚ ਰਹੇ ਪਰਮਾਤਮਾ ਨੂੰ ਤੰਦਰੁਸਤੀ ਬਖਸ਼ੇ ਲੜੀਆਂ ਉਮਰਾ ਬਖਸ਼ੇ ਸਰਦਾਰ ਗੰਗ ਸਿੰਘ ਦਾ ਪੋਤਾ ਇਹਨਾਂ ਨੇ ਕਾਂਗਰਸ ਪਾਰਟੀ ਤੋਂ ਉਸੇ ਹੁੰਦਾ ਉਸ ਸਾਰਾ ਕੁਝ ਮੰਨਿਆ ਉਹ ਮੈਨੂੰ ਕੁਝ ਸਲਾਮਾ ਕਰੇ ਉਹ ਚੜ੍ਹਦੀ ਕਲਾ ਚ ਰਹੇ ਉਹ ਜੋ ਕਹਿਣਾ ਉਹ ਕਵੇ ਸਿੰਘ ਕਾਂਗਰਸ ਪਾਰਟੀਚਾ ਹੈੁਰ ਕੀਰਤ ਸਿੰਘ ਕੋਟਲੀ ਕਾਂਗਰਸ ਪਾਰਟੀਚਾ ਹੈ ਮੈਂ ਹਰ ਬਾਰੀ ਜਿਹੜੇ ਜਾਣ ਵਾਲੇ ਲੋਕਾਂ ਨੂੰ ਕਹਿਣਾ ਚਾਹਣਾ ਜਿੰਨੇ ਜਾ ਰਹੇ ਯਾਰ ਇਹ ਗੱਲ ਨਾ ਕਰੋ ਜਿਸ ਪਾਰਟੀ ਨੇ ਜਿਸ ਥਾਂ ਲਈ ਖਾਦਾ ਉਹਨੇ ਛੇਲ ਨਾ ਕਰੋ ਤੁਸੀਂ ਇਹ ਕਹੋ ਯਾਰ ਸਾਨੂੰ ਨਵੀਂ ਪਾਰਟੀ ਦੇ ਵਿੱਚ ਨਵੀਂ ਉਮੀਦ ਮਿਲੀ ਹੈ ਸ਼ਾਇਦ ਉੱਥੇ ਸਾਡਾ ਫਿਊਚਰ ਜਿਆਦਾ ਵਧੀਆ ਹੋਵੇ ਅਸੀਂ ਧਲਵਾਮੀ ਹੈ ਕਾਂਗਰਸ ਪਾਰਟੀ ਦੇ ਤੇ ਹੁਣ ਅਸੀਂ ਨਵੀਂ ਪਾਰਟੀ ਕਰਾਂਗੇ ਉਹਦੇ ਸਾਰੇ ਜਗਰਾਉਂ ਦੇ ਅੱਜ ਜਗਰਾਉਂ ਦੇ ਚਾਰ ਕੌਂਸਲਰ ਵੀ ਛੱਡ ਕੇ ਚਲੇ ਗਏ ਜੀ ਕਾਂਗਰਸ ਪਾਰਟੀ ਨੂੰ ਆਮ ਆਦਮੀ ਪਾਰਟੀ ਇੱਥੇ ਚਾਰ ਚਾਰ ਐਮਐਲਏ ਛੁੱਟ ਕੇ ਗਏ ਤੁਸੀਂ ਜਗਰਾਉਂ ਬੜੀ ਫੇਰੀ ਹੈ ਅੱਜ ਉਹ ਤਾਂ ਕਹਿੰਦਾ ਮੇਰੇ ਆ ਜੀ ਉਹ ਕਹਿੰਦਾ ਉਹ ਤਾਂ ਬਕਾਇਦਾ ਸਾਰੇ ਉਹ ਵੀ ਕਹਿੰਦਾ ਮੇਰੇ ਨਾਲ ਹੀ ਤੁਰਨਗੇ ਕਹਿੰਦਾ ਇਹਨਾਂ ਨਾਲ ਕਿਸੇ ਨੇ ਵੀ ਤੁਰਨੇ ਤਾਂ ਬਾਹਰੀ ਨੇ ਚਲੋ ਕੋਈ ਗੱਲ ਨਹੀਂ ਬਿੱਟੂ ਜੀ ਦੀ ਹਰ ਗੱਲ ਦਾ ਮੈਂ ਜਵਾਬ ਨਹੀਂ ਦੇਣਾ ਨਾ ਕੋਈ ਤੁਸੀਂ ਤੁਸੀਂ ਪੰਜਾਬ ਦੇ ਸਾਥ ਤੁਸੀਂ ਪੰਜਾਬ ਦੇ ਕਾਂਗਰਸ ਪ੍ਰਧਾਨ ਹੋ ਜੀ ਤੁਹਾਡੀ ਸੀ ਹੁਣ ਲੁਧਿਆਣਾ ਚ ਉਮੀਦਵਾਰੀ ਬਣ ਗਏ ਹੋ ਬਾਕੀ ਪੰਜਾਬ ਨੂੰ ਜਿਹੜੇ ਕਾਂਗਰਸੀ ਉਮੀਦਵਾਰਾ ਉਹਨਾਂ ਨਾਲ ਕਿਵੇਂ ਤੁਸੀਂ ਸਪੋਰਟ ਕਰੋਗੇ ਜੀ ਜੀ ਸਵੇਰੇ 5:30 ਵਜੇ ਉੱਠ ਕੇ ਸਾਰੇ ਉਮੀਦਵਾਰਾਂ ਨਾਲ ਗੱਲ ਕਰਦੇ ਹਾਂ ਜੀ ਔਰ ਇੱਥੇ ਹੀ ਨਹੀਂ ਗੱਲਾਂ ਇੱਥੋਂ ਸਭਾ ਕੱਢ ਗਿਆ ਜੀ ਐਸੂ ਸਾਹਿਬ ਬੈਠੇ ਆ ਪ੍ਰੋਗਰਾਮ ਬਣਾਉਣਗੇ ਸਾਰਿਆਂ ਸਕੇ ਕਰਦੇ ਜਾਊਗਾ ਇਹ ਤਾਂ ਛੋਟਾ ਜਿਹਾ ਕੰਮ ਹੈ ਜੀ ਰੈਂਪ ਸਾਹਿਬ ਦੀ ਬਾਤ ਬਾਅਦ 8 9 ਇਹ ਨਹੀਂ ਕਹਾਂਗਾ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਫਿਰ ਜੌਬ ਹੋਏਗੀ ਔਰ ਸਭ ਤੋਂ ਵੱਧ ਸਿੱਖਾ ਕਾਂਗਰਸ ਪਾਰਟੀ ਦੀ ਜਿਹੜੀ ਤੇ